ਹਾਂ ਜੀ ਅੱਜ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਨਿਰਦੇਸ਼ਾਂ ਦੇ ਤਹਿਤ ਜੋ ਨਸ਼ਿਆਂ ਦੇ ਖਿਲਾਫ ਜੋ ਪੰਜਾਬ ਪੁਲਿਸ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ ਉਸ ਦੇ ਤਹਿਤ ਜਿਹੜਾ ਅੱਜ ਕਸੋ ਆਪਰੇਸ਼ਨ ਜਿਹੜਾ ਜਨਤਨਗਰ ਏਰੀਆ ਦੇ ਵਿੱਚ ਕੀਤਾ ਗਿਆ ਹੈ ਜਿਸ ਦੇ ਵਿੱਚ ਅਸੀਂ ਜੋ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਸ਼ੇ ਦੀ ਸਪਲਾਈ ਕਰਦੇ ਨੇ ਜਾਂ ਜਿਨ੍ਹਾਂ ਦੇ ਕੋਈ ਪਹਿਲਾਂ ਕਿਸੇ ਤਰ੍ਹਾਂ ਦੇ ਪਰਚੇ ਦਰਜ ਨੇ ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ ਇਸ ਤੋਂ ਇਲਾਵਾ ਜੇ ਹੋਰ ਵੀ ਜੇ ਕੋਈ ਸਾਨੂੰ ਸ਼ੱਕੀ ਵਿਅਕਤੀ ਜਿਹੜਾ ਲੱਗਦਾ ਹੈ ਅਸੀਂ ਉਹਨਾਂ ਨੂੰ ਜਿਹੜਾ ਚੈੱਕ ਕਰ ਰਹੇ ਹਾਂ ਸਰ ਠੀਕ ਹੈ ਦੇਖੋ ਅਜੇ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਹੈ ਜੇ ਅਜੇ ਅਸੀਂ 2-3 ਘੰਟੇ ਸਾਡਾ ਹੋਰ ਇਹ ਆਪਰੇਸ਼ਨ ਚੱਲੂਗਾ ਉਸ ਤੋਂ ਬਾਅਦ ਜਿਹੜਾ ਅਸੀਂ ਤੁਹਾਨੂੰ ਜਿਹੜਾ ਡਿਟੇਲ ਦੇ ਵਿੱਚ ਦੱਸੂ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ ਹਾਂਜੀ ਕੋਈ ਸ਼ੱਕੀ ਵਿਅਕਤੀ ਨੇ ਇਹਨਾਂ ਨੂੰ ਅਸੀਂ ਇਹਨਾਂ ਤੋਂ ਪੁੱਛਕਿਸ਼ ਕਰਾਂਗੇ ਸ਼ੱਕੀ ਹਾਲਤ ਦੇ ਵਿੱਚ ਮਿਲ ਇਹਨਾਂ ਨੂੰ ਚੈੱਕ ਕਰ ਰਹੇ ਹਾਂ ਜੀ ਕੋਈ ਨਸ਼ਿਆਂ ਵਾਲੇ ਨੇ ਜਾਂ ਲੜਾਈ ਝਗੜਾ ਵਾਲੇ ਨਹੀਂ ਦੇਖ ਰਹੇ ਹਾਂ ਜੀ ਅਜੇ ਪੁੱਛਕਿਸ਼ ਚੱਲ ਰਹੀ ਹੈ ਇਹ ਪੁੱਛ ఎలక్షన్ ఎలక్షన్ ਤੋਂ ਬਾਅਦ ਇੱਕੋ ਦਮ ਪੁਲਿਸ ਨੇ ਹਰਕਤ ਦਿਖਾਈ ਹੈ ਕਿਸੇ ਤਰ੍ਹਾਂ ਦੀ ਕੋਈ ਸੂਚਨਾ ਨਹੀਂ ਨਹੀਂ ਦੇਖੋ ਜੀ ਪਹਿਲਾਂ ਵੀ ਜਿਹੜੇ ਕਸੋਪਰੇਸ਼ਨ ਪਹਿਲਾਂ ਵੀ ਚੱਲਦੇ ਰਹੇ ਨੇ ਸੋ ਇਲੈਕਸ਼ਨ ਕਰਕੇ ਫੋਰਸ ਜਿਹੜੀ ਹੈ ਜ਼ਿਆਦਾ ਡਿਊਟੀਆਂ ਦੇ ਵਿੱਚ ਗੀ ਰਹੇ ਸੀ ਪਹਿਲਾਂ ਬਾਕੀ ਜਿਹੜਾ ਸਾਡਾ ਕਸੋਪਰੇਸ਼ਨ ਪਹਿਲਾਂ ਵੀ ਲਗਾਤਾਰ ਚੱਲ ਰਿਹਾ ਸੀ ਤੇ ਲਗਾਤਾਰ ਇਸ ਤਰ੍ਹਾਂ ਜਿਹੜਾ ਚੱਲਦਾ ਰਹੂਗਾ ਅੱਗੇ ਨਾਲ ਸਮਝੋ ਕੁਝ ਲੋਕਾਂ ਦੀ ਪਛਾਣ ਵੀ ਕੀਤੀ ਗਈ ਹੈ ਜਿਵੇਂ ਤੁਸੀਂ ਤਨਿੰਦਾ ਘਰਾਂ ਦੇ ਵਿੱਚ ਜਿਹੜੀ ਛਾਪੇ ਪਾੜੀ ਦੀ ਨਹੀਂ ਜੀ ਦੇਖੋ ਰੂਟੀਨ ਦੀ ਜਿਹੜੀ ਸਾਡੀ ਇਹ ਰੂਟੀਨ ਦੀ ਕਾਰਵਾਈ ਹੈ ਇਸ ਤਰ੍ਹਾਂ ਦੇ ਜੋ ਵੀ ਪਹਿਲਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਨਸ਼ੇ ਦੇ ਪਰਚੇ ਦਰਜ ਨੇ ਜਾਂ ਜਿਸ ਤਰ੍ਹਾਂ ਵੀ ਸਾਨੂੰ ਕੋਈ ਲੱਕੇ ਤੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਹਦੇ ਮੁਤਾਬਕ ਜਿਹੜੀ ਅਸੀਂ ਸਰਚ ਕਰ ਰਹੇ ਹਾਂ